ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ KALANAUR POST NEWS ਦੇ ਨਾਲ। ਅੱਜ ਅਕਾਲ ਤਖਤ ਸਾਹਿਬ ਵੱਲੋਂ ਜੋ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਸੀ ਸ਼੍ਰੋਮਣੀ ਅਕਾਲੀ ਦਲ ਦੀ, ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਮੌਜੂਦ ਨੇ ਪੰਜਾਬ ਦੇ ਸਾਬਕਾ ਮੰਤਰੀ ਜਥੇਦਾਰ ਸੁੱਚਾ ਸਿੰਘ ਜੀ ਛੋਟੇਪੁਰ। ਸਤਿ ਸ਼੍ਰੀ ਅਕਾਲ ਜਥੇਦਾਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਜਿਹੜੀ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਸੀ, ਉਹ ਕਿਸ ਤੱਕ ਪਹੁੰਚੀ ਹੈ ਜੀ?
ਭਰਤੀ ਪ੍ਰਕਿਰਿਆ ਕੱਲ ਕੰਪਲੀਟ ਹੋ ਗਈ ਹੈ, ਪਰ ਭਰਤੀ ਬੰਦ ਨਹੀਂ ਹੋਊਗੀ, ਭਰਤੀ ਚੱਲਦੀ ਰਹੂਗੀ। ਅਸੀਂ 11 ਤਰੀਕ ਜਿਹੜੀ ਆ ਪਾਰਟੀ ਦੇ ਜਥੇਬੰਦਕ ਢਾਂਚੇ ਵਾਸਤੇ, ਅਕਾਲੀ ਦਲ ਦੇ ਨਵੀਨੀਕਰਨ ਵਾਸਤੇ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਸੀਗਾ, ਉਹਦੇ ਮੁਤਾਬਕ ਅਸੀਂ ਡੇਟ ਜਿਹੜੀ ਆ ਫਿਕਸ ਕਰ ਦਿੱਤੀ ਹੈ। ਤਾਂ ਭਰਤੀ ਬਹੁਤ ਵਧੀਆ ਹੋਈ ਹੈ, ਲੋਕਾਂ 'ਚ ਬੜਾ ਉਤਸ਼ਾਹ ਸੀ ਔਰ ਲੋਕਾਂ ਦੀ ਫਿਰ ਡਿਮਾਂਡ ਸੀ ਵੀ ਭਰਤੀ ਬੰਦ ਨਾ ਕਰੋ, ਭਰਤੀ ਖੁੱਲ੍ਹੀ ਰੱਖੋ। ਲੋਕਾਂ ਦਾ ਕਾਫੀ ਭਰਵਾਂ ਹੁੰਗਾਰਾ ਮਿਲ ਰਿਹਾ ਔਰ ਜਿਹੜੀ ਭਰਤੀ ਸੀ ਇਹ ਬੜੀ ਔਖੀ ਵੀ ਬੜੀ ਸੀ, ਕਿਉਂਕਿ ਆਧਾਰ ਕਾਰਡ ਦਾ ਨੰਬਰ ਪਾਉਣਾ, ਅਗਲੇ ਦਾ ਮੋਬਾਈਲ ਨੰਬਰ ਮੰਗਣਾ, ਉਹ ਕਈ ਵਾਰੀ ਜਿਹੜੇ ਕੁਝ ਲੋਕ ਉਹ ਹੈਜੀਟੇਟ ਵੀ ਕਰਦੇ ਸੀ ਵੀ ਅਸੀਂ ਆਪਣਾ ਆਧਾਰ ਕਾਰਡ ਨੰਬਰ ਨਹੀਂ ਦੇਣਾ, ਅਸੀਂ ਮੋਬਾਈਲ ਸਾਡਾ ਕਿਉਂ ਮੰਗਦੇ ਹੋ? ਪਰ ਲੇਡੀਜ਼ ਕੋਲੋਂ ਤਾਂ ਅਸੀਂ ਬੀਬੀਆਂ ਭੈਣਾਂ ਕੋਲ ਤਾਂ ਮੰਗਦੇ ਨਹੀਂ ਸੀ, ਉਹਨਾਂ ਦੇ ਹਸਬੈਂਡ ਕੋਲ ਜਾਂ ਉਹਨਾਂ ਦੇ ਫਾਦਰ ਕੋਲ, ਉਹ ਪਰਿਵਾਰ ਦਾ ਜਿਹੜਾ ਨੰਬਰ ਹੁੰਦਾ ਸੀ ਉਹ ਮੰਗ ਲਈਦਾ ਸੀ। ਆਧਾਰ ਕਾਰਡ ਅਸੀਂ ਪਾ ਕੇ ਬੜੀ ਭਰਤੀ ਦਾ ਮਿਹਨਤ ਨਾਲ ਸਾਡੇ ਸਾਰੇ ਵਰਕਰਾਂ ਨੇ ਅਕਾਲ ਤਖਤ ਨੂੰ ਸਮਰਪਿਤ ਹੋ ਕੇ ਕੀਤੀ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦੇਖਾਂਗੇ। ਹਾਲੇ ਤਾਂ ਅਸੀਂ ਜਗ੍ਹਾ ਮੰਗੀ ਹੋਈ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਤੇ ਜੈਸੇ ਸਮੁੰਦਰੀ ਹਾਲ ਦੀ, ਸਾਡੇ ਵਕੀਲ ਸਾਹਿਬਾਨਾਂ ਨੇ, ਉਹਦੇ ਤੇ ਉਹ ਕੀ ਫੈਸਲਾ ਦਿੰਦੇ ਆ, ਸਾਨੂੰ ਜਗ੍ਹਾ ਦਿੰਦੇ ਆ ਜਾਂ ਨਹੀਂ ਦਿੰਦੇ। ਦੇ ਦੇਣਗੇ ਤਾਂ ਵਧੀਆ, ਨਹੀਂ ਦੇਣਗੇ ਤਾਂ ਫਿਰ ਕੋਈ ਹੋਰ ਜਗ੍ਹਾ ਲੱਭਾਂਗੇ।
ਹੁਣ ਤੱਕ ਕਿੰਨੀ ਭਰਤੀ ਹੋ ਚੁੱਕੀ ਹੈ ਟੋਟਲ?
ਭਰਤੀ ਜੀ ਮੈਨੂੰ ਐਗਜ਼ੈਕਟ ਤਾਂ ਨਹੀਂ ਪਤਾ, ਪਰ ਮਤਲਬ ਬੜੀ ਵੱਡੀ ਤਾਦਾਦ 'ਚ ਹੋਈ ਹੈ। ਇਹ ਤੁਹਾਨੂੰ ਮੈਂ ਇਨਫੋਰਮੇਸ਼ਨ ਇੱਕ ਅੱਧੇ ਦਿਨ 'ਚ ਦੇ ਦੇਵਾਂਗਾ। ਬੇਸ਼ੱਕ ਤੁਸੀਂ ਮੈਨੂੰ ਟੈਲੀਫੋਨ 'ਤੇ ਪੁੱਛ ਲਿਓ, ਮੈਂ ਤੁਹਾਨੂੰ ਦੱਸ ਦੇਵਾਂਗਾ। ਮੈਨੂੰ ਆਪਣੇ ਜ਼ਿਲ੍ਹੇ ਦਾ ਪਤਾ ਵੀ ਸਾਡੇ ਲਗਭਗ ਲੱਖ ਦੇ ਕਰੀਬ ਜਿਹੜੀ ਹੈ ਭਰਤੀ ਜਿਹੜੀ ਸਾਡੇ ਜ਼ਿਲ੍ਹੇ 'ਚ ਹੋਈ ਹੈ।
ਇਹ ਸੁਣਨ 'ਚ ਆਇਆ ਸੀ ਵੀ ਜਿਵੇਂ ਮਤਲਬ ਕਈ ਆਧਾਰ ਕਾਰਡ ਨਾਲ ਕਰ ਰਹੇ ਨੇ, ਕਈ ਮਤਲਬ ਵੋਟਰ ਸੂਚੀਆਂ ਦੇ ਨਾਲ ਵੀ ਭਰਤੀ ਕੀਤੀ ਜਾ ਰਹੀ ਹੈ।
ਉਹ ਜਿਹੜਾ ਵੋਟਰ ਕਾਰਡ ਆ ਨਾ, ਵੋਟਰ, ਅਸੀਂ ਉਹਦੇ ਵਿੱਚ ਪ੍ਰੋਵੀਜ਼ਨ ਰੱਖੀ ਸੀ, ਆਧਾਰ ਕਾਰਡ ਔਰ ਵੋਟਰ ਕਾਰਡ ਦੋਵਾਂ 'ਚੋਂ ਇੱਕ ਭਰਨਾ ਜ਼ਰੂਰੀ ਸੀਗਾ ਉਹਦੇ ਉੱਤੇ, ਤੇ ਉਹ ਲੋਕਾਂ ਨੇ ਉਸੇ ਤਰ੍ਹਾਂ ਕੀਤੀ ਹੈ। ਬੜੀ ਬਹੁਤ ਮਿਹਨਤ ਕਰਨੀ ਪੈਂਦੀ ਹੈ, ਬੰਦੇ ਘਰ ਘਰ ਜਾ ਕੇ ਲੋਕਾਂ ਨੇ ਭਰਤੀ ਕੀਤੀ ਹੈ, ਕਿਉਂਕਿ ਨਹੀਂ ਤਾਂ ਮੋਸਟਲੀ ਪੋਲੀਟੀਕਲ ਪਾਰਟੀਆਂ ਨੂੰ ਤਾਂ ਇੱਕੋ ਆਦਤ ਹੁੰਦੀ ਹੈ ਵੀ ਵੋਟਰ ਸੂਚੀ ਲੈ ਲਓ ਤੇ ਉਹ ਤੋਂ ਵੋਟਾਂ ਭਰੀ ਚਲੋ ਤੇ ਪੈਸੇ ਜਿੰਨੇ ਮੰਗਦੇ ਆ ਪਾਰਟੀ ਵਾਲੇ ਓਨੇ ਦੇ ਦਿਓ। ਅਸੀਂ ਪਾਰਟੀ ਦਾ ਪੈਸਾ ਕੋਈ ਰੱਖਿਆ ਨਹੀਂ ਸੀ ਤੇ ਜਿਹੜੀ ਭਰਤੀ ਹੈ ਬੜੀ ਨੀਟ ਕਲੀਨ ਹੋਈ ਹੈ ਤੇ ਲੋਕਾਂ 'ਚ ਉਤਸ਼ਾਹ ਵਾ। ਆਉਣ ਵਾਲੇ ਦਿਨਾਂ 'ਚ ਆਪੇ ਤੁਹਾਨੂੰ ਪਤਾ ਲੱਗ ਜੂਗਾ।
ਜਿਹੜੀ ਕਮੇਟੀ ਬਣਾਈ ਗਈ ਸੀ, ਉਹ ਸੱਤ ਮੈਂਬਰੀ ਕਮੇਟੀ ਸੀ, ਤੇ ਕੀ ਕਾਰਨ ਰਿਹਾ ਵੀ ਮਤਲਬ ਦੋ ਮੈਂਬਰ ਵਿੱਚੋਂ ਚਲ ਗਏ ਤੇ ਪੰਜ ਮੈਂਬਰ ਰਹਿ ਗਏ?
ਉਹ ਵੇਖੋ, ਉਹ ਦੋਵੇਂ ਮੈਂਬਰ ਜਿਹੜੇ, ਇੱਕ ਤਾਂ ਮੌਜੂਦਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ, ਇੱਕ ਸਾਬਕ ਪ੍ਰਧਾਨ ਸੀ ਕਿਰਪਾਲ ਸਿੰਘ ਬਡੂੰਗਰ ਜੀ।
ਤੇ ਇਹ ਤਾਂ ਉਹਨਾਂ ਦੀ ਮਰਜ਼ੀ ਹੈ, ਪਤਾ ਨਹੀਂ ਉਹਨਾਂ ਨੂੰ ਕੀ ਉਹਨਾਂ ਤੇ ਦਬਾਅ ਹੋਊਗਾ। ਉਸ ਵੇਲੇ ਤਾਂ ਦੋਵਾਂ ਨੇ ਅਸਤੀਫਾ ਦੇ ਦਿੱਤਾ ਸੀ ਔਰ ਮੁੜ ਕੇ ਚਾਹੀਦਾ ਤਾਂ ਇਹ ਸੀ ਵੀ ਜੇ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ ਸੀ ਤਾਂ ਫਿਰ ਜਦੋਂ ਦੁਬਾਰਾ ਅਕਾਲ ਤਖਤ ਦਾ ਜਥੇਦਾਰ ਪਹਿਲਿਆਂ ਨੂੰ ਲਾਹ ਕੇ ਇਹਨਾਂ ਨੂੰ ਜਿਸ ਤਰੀਕੇ ਨਾਲ ਬਣਾਇਆ, ਉਹ ਤਾਂ ਬੜੀ ਇੱਕ ਸ਼ਰਮ ਵਾਲੀ ਗੱਲ ਸੀਗੀ। ਔਰ ਉਹਦੇ ਬਾਅਦ ਫਿਰ ਅਕਾਲ ਤਖਤ ਦੇ ਜਥੇਦਾਰ ਦੇ ਕਹਿਣ ਤੇ ਧਾਮੀ ਜੀ ਆਏ ਨਹੀਂ ਸੀ ਤੇ ਮੁੜ ਕੇ ਸੁਖਬੀਰ ਹੋਣਾਂ ਦੇ ਕਹਿਣ ਤੇ ਉਹ ਵਾਪਸ ਆ ਗਏ ਆ, ਪਰ ਉਹਨਾਂ ਨੇ ਪੰਜ ਮੈਂਬਰੀ ਨੂੰ ਕੋਈ ਸਹਿਯੋਗ ਨਹੀਂ ਦਿੱਤਾ। ਇਹ ਉਹਨਾਂ ਦੀ ਮਰਜ਼ੀ ਹੈ। ਇਹ ਸਾਰਾ ਇਤਿਹਾਸ ਬਣ ਰਿਹਾ, ਕਿਹਨੇ ਇਸ ਸਮੇਂ ਦੇ ਵਿੱਚ ਕੀ ਕੀਤਾ ਵਾ, ਉਹ ਆਉਣ ਵਾਲਾ ਸਮਾਂ ਜਿਹੜਾ ਉਹ ਲੋਕ ਕਦੇ ਨਹੀਂ ਭੁੱਲਣਗੇ, ਕਿਉਂਕਿ ਆਪਣੇ ਤਾਂ ਪਾਰਟੀ ਦਾ ਇਤਿਹਾਸ ਰਿਹਾ ਵੀ ਕੁਰਬਾਨੀ, ਤਿਆਗ ਵਾਲੇ ਬੰਦੇ ਦੀ ਲੋਕ ਕਦਰ ਕਰਦੇ ਸੀਗੇ। ਤੇ ਇੱਥੇ ਡਰਾਮੇ ਕਰਕੇ ਅਸਤੀਫਾ ਦੇ ਦਿੱਤਾ, ਮੁੜ ਕੇ ਵਾਪਸ ਲੈ ਲਿਆ। ਜੋ ਕੁਝ ਅੱਜ ਅਕਾਲੀ ਦਲ ਨਾਲ ਹੋਇਆ ਵਾ ਜਾਂ ਕੌਮ ਨਾਲ ਹੋਇਆ ਜਾਂ ਅਕਾਲ ਤਖਤ ਨਾਲ ਹੋਇਆ, ਇਹ ਬੜੀ ਪੀੜਾ ਪਹੁੰਚੀ ਆ ਲੋਕਾਂ ਨੂੰ, ਕਿਉਂਕਿ ਅਕਾਲ ਤਖਤ ਦਾ ਬਹੁਤ ਸਤਿਕਾਰ ਮਾਣ ਲੋਕਾਂ ਦੇ ਮਨਾਂ 'ਚ ਆ। ਤੇ ਅਕਾਲ ਤਖਤ ਦੇ ਜਥੇਦਾਰ ਦੀਆਂ ਜਿਸ ਤਰ੍ਹਾਂ ਉਹਨਾਂ ਨੂੰ ਨਿਯੁਕਤੀਆਂ ਕੀਤੀਆਂ, ਜਿਸ ਤਰ੍ਹਾਂ ਉਹਨਾਂ ਨੂੰ ਪਹਿਲਿਆਂ ਨੂੰ ਲਾਹਿਆ, ਜਿਸ ਤਰ੍ਹਾਂ ਨਵਿਆਂ ਨੂੰ ਬਣਾਇਆ, ਇਹ ਬੜਾ ਇੱਕ ਦੁਖਦਾਈ ਚੈਪਟਰ ਸੀ। ਇਹ ਇਤਿਹਾਸ ਬਣ ਰਿਹਾ ਵੀ ਕਿੰਨਾ ਲੀਡਰਾਂ ਦੇ ਹੁੰਦਿਆਂ ਕੌਮ ਦੀ ਇਹ ਹਾਲ ਹੋਈ ਆ ਵੀ ਸੌਦਾ ਸਾਧ ਵੀ ਉੱਭਰਿਆ, ਸੌਦੇ ਸਾਧ ਨਾਲ ਸੁਲ੍ਹਾ ਦੀਆਂ ਗੱਲਾਂ, ਸ਼੍ਰੋਮਣੀ ਕਮੇਟੀ ਦਾ ਕਰੋੜ ਰੁਪਈਆ ਲਾਗੇ ਐਡਵਰਟਾਈਜ਼ਮੈਂਟ ਤੇ ਖੁਸ਼ੀ 'ਚ ਲਵਾਤਾ। ਜੋ ਕੁਝ ਸਾਰਾ ਕੁਝ ਹੋਇਆ, ਸਾਰਾ ਇਤਿਹਾਸ ਬਣ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਤਿਹਾਸਕਾਰ ਇਹਨੂੰ ਡਿਟੇਲ ਕਲਮ ਨਾਲ ਦੇਵੇਗਾ ਵੀ। ਔਰ ਹੁਣ ਤਾਂ ਜੋ 2 ਦਸੰਬਰ ਨੂੰ ਜੋ ਕੋਈ ਅਕਾਲ ਤਖਤ ਤੇ ਹੋਇਆ ਸੀ, ਸਾਰਾ ਕੁਝ ਲੋਕਾਂ ਦੇ ਸਾਹਮਣੇ ਸੀ ਕਿ ਅਕਾਲ ਤਖਤ ਨੂੰ ਅਖੌਤੀ ਤਰੀਕੇ ਦੇ ਨਾਲ ਸਮਰਪਿਤ ਹੋਏ ਤੇ ਮੁੜ ਕੇ ਡਿਨਾਈ ਕਰ ਗਏ। ਉਹ ਲੋਕਾਂ ਨੇ ਪਸੰਦ ਨਹੀਂ ਕੀਤਾ ਇਹ ਸਾਰੀਆਂ ਗੱਲਾਂ।
ਜਿਸ ਤਰ੍ਹਾਂ ਬਰਗਾੜੀ ਕਾਂਡ ਵੀ ਹੋਇਆ ਸੀਗਾ, ਸਾਰਿਆਂ ਨੇ ਮੰਨਿਆ ਸੀ ਉੱਥੇ ਵੀ ਕਾਂਡ ਵਿੱਚ ਮੌਜੂਦ ਨੇ ਸੁਖਬੀਰ ਸਿੰਘ ਬਾਦਲ ਜੀ, ਤੇ ਉਸ ਤੋਂ ਬਾਅਦ ਫਿਰ ਪ੍ਰਧਾਨ ਬਣਾ ਦਿੱਤੇ ਗਏ ਨੇ।
ਬਹੁਤ ਬਦਕਿਸਮਤੀ ਆ, ਮਤਲਬ ਕੁਰਸੀ ਦੀ ਲਾਲਸਾ, ਤਾਕਤ ਦੀ ਭੁੱਖ ਜਿਹੜੀ ਆ, ਉਹ ਇਤਨੀ ਸਿਰ ਤੇ ਚੜ੍ਹ ਗਈ ਕਿ ਅਕਾਲ ਤਖਤ ਨੂੰ ਵੀ ਪਿੱਠ ਦੇ ਗਏ, ਜਥੇਦਾਰਾਂ ਦਾ ਅਪਮਾਨ ਕਰ ਦਿੱਤਾ, ਜਥੇਦਾਰ ਲੜਾ ਦਿੱਤੇ, ਤਖਤ ਲੜਾ ਦਿੱਤੇ। ਇਹ ਬੜਾ ਲੋਕਾਂ ਨੂੰ ਇਹਦੀ ਤਕਲੀਫ ਪਹੁੰਚੀ ਆ ਔਰ ਲੋਕ ਕਦੀ ਵੀ ਜਿਸ ਬੰਦੇ ਨੇ ਤਾਕਤ ਵਾਸਤੇ, ਕੁਰਸੀ ਵਾਸਤੇ, ਆਪਣੇ ਸੈਲਫ ਵਾਸਤੇ ਇੰਨਾ ਅਪਮਾਨ ਕੀਤਾ ਕੌਮ ਦਾ, ਤਖਤਾਂ ਦਾ, ਮਰਿਆਦਾ ਦਾ, ਉਹਨੂੰ ਕਦੀ ਮਾਫ ਨਹੀਂ ਲੋਕ ਕਰਦੇ।
ਹੁਣ ਜੈਸੇ ਕਦੋਂ ਮਤਲਬ ਪ੍ਰਧਾਨ ਚੁਣਦੇ ਪ੍ਰਕਿਰਿਆ ਚੱਲੇਗੀ?
11 ਤਰੀਕ ਅਸੀਂ ਫਿਕਸ ਕੀਤੀ ਹੈ ਜੀ, 11 ਤਰੀਕ ਨੂੰ। ਮੇਰਾ ਖਿਆਲ ਆ ਵੀ ਮਹਾਰਾਜ ਦੀ ਕਿਰਪਾ ਨਾਲ ਵਾਹਿਗੁਰੂ ਮਿਹਰ ਕਰੇਗਾ।
ਸੋ ਇਹ ਸਨ ਜਥੇਦਾਰ ਸੁੱਚਾ ਸਿੰਘ ਛੋਟੇਪੁਰ, ਜਿਨ੍ਹਾਂ ਨੇ ਕਿਹਾ ਕਿ ਬੜੇ ਤਰੀਕੇ ਨਾਲ ਅਕਾਲੀ ਦਲ ਦੀ ਭਰਤੀ ਕੀਤੀ ਗਈ ਹੈ, ਪਾਰਦਰਸ਼ੀ ਨਾਲ ਕੀਤੀ ਗਈ ਹੈ। ਬਣੇ ਰਹੋ KALANAUR POST NEWS ਨਾਲ। ਧੰਨਵਾਦ।